ਅੱਜ ਸਵੇਰੇ ਚੰਡੀਗੜ੍ਹ 'ਚ ਇੱਕ ਸੀਟੀਯੂ ਬੱਸ ਪਲਟ ਗਈ ਹੈ। ਇਸ ਹਾਦਸੇ 'ਚ ਲਗਭਗ 4 ਲੋਕ ਜ਼ਖਮੀ ਹੋ ਗਏ। ਉਹਨਾਂ ਨੂੰ ਮੁੱਢਲੀ ਸਹਾਇਤਾ ਦੇ ਲਈ ਸੈਕਟਰ 16 ਦੇ ਹਸਪਤਾਲ ਲਿਜਾਇਆ ਗਿਆ। ਪਤਾ ਲੱਗਿਆ ਕਿ ਬੱਸ 'ਚ ਤਕਨੀਕੀ ਨੁਕਸ ਪੈ ਗਿਆ ਸੀ, ਜਿਸ ਕਰਕੇ ਇਹ ਵੱਡਾ ਹਾਦਸਾ ਵਾਪਰਿਆ। ਇਹ ਹਾਦਸਾ ਬੱਸ ਸਟੈਂਡ ਦੇ ਨੇੜੇ ਵਾਪਰਿਆ। ਬੱਸ ਰੁਕ ਨਹੀਂ ਰਹੀ ਸੀ, ਜਿਸ ਦੇ ਕਰਕੇ ਜਿਹੜੀ ਬੱਸ ਹੈ ਉਹ ਪਲਟ ਗਈ। ਪੁਲਿਸ ਤੇ ਪ੍ਰਸ਼ਾਸਨ ਦੀਆਂ ਟੀਮਾਂ ਮੌਕੇ ਤੇ ਪਹੁੰਚ ਗਈਆਂ ਨੇ। ਨਾਲ ਹੀ ਘਟਨਾ ਦੇ ਅਸਲ ਕਾਰਨਾਂ ਦੀ ਜਿਹੜੀ ਜਾਂਚ ਹੈ ਉਹ ਕੀਤੀ ਜਾ ਰਹੀ ਹੈ। ਬੱਸ 'ਚ ਟੋਟਲ 12 ਯਾਤਰੀ ਸਵਾਰ ਸੀ। ਜਾਣਕਾਰੀ ਅਨੁਸਾਰ ਬੱਸ ਸਵੇਰੇ ਮਨੀ ਮਾਜਰਾ ਤੋਂ ਸੈਕਟਰ 17 ਜਾ ਰਹੀ ਸੀ। ਹਾਦਸੇ ਸਮੇਂ ਬੱਸ 'ਚ 12 ਯਾਤਰੀ ਸਵਾਰ ਸੀ। ਬੱਸ ਦੀਆਂ ਬ੍ਰੇਕਾਂ ਠੀਕ ਤਰੀਕੇ ਦੇ ਨਾਲ ਕੰਮ ਨਹੀਂ ਕਰ ਰਹੀਆਂ ਸੀ, ਜਿਸ ਕਰਕੇ ਬੱਸ ਰੁਕਣ ਦੀ ਜਗ੍ਹਾ ਪਲਟ ਗਈ। ਜਿਵੇਂ ਹੀ ਬੱਸ ਸੈਕਟਰ 17 ਦੇ ਨੇੜੇ ਪਹੁੰਚੀ, ਡਰਾਈਵਰ ਨੇ ਬੱਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਬੱਸ ਹੈ ਜਿਹੜੀ ਉਹ ਪਲਟ ਗਈ। ਲੋਕ ਮੌਕੇ ਤੇ ਇਕੱਠੇ ਹੋ ਗਏ ਤੇ ਸਾਰੇ ਯਾਤਰੀਆਂ ਨੂੰ ਤੁਰੰਤ ਬਾਹਰ ਕੱਢਿਆ ਗਿਆ। ਇਸ ਹਾਦਸੇ 'ਚ 4 ਲੋਕ ਜ਼ਖਮੀ ਹੋ ਗਏ ਨੇ। ਹਾਲਾਂਕਿ ਉਹਨਾਂ ਦੇ ਸੱਟਾਂ ਨੇ ਜਿਹੜੀਆਂ ਉਹ ਗੰਭੀਰ ਲੱਗੀਆਂ ਨੇ, ਪਰ ਉਹਨਾਂ ਨੂੰ ਤੁਰੰਤ ਹਸਪਤਾਲ ਦੇ ਵਿੱਚ ਲਿਜਾਇਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਚੰਡੀਗੜ੍ਹ ਦੇ ਵਿੱਚ ਇਹ ਹਾਦਸਾ ਵਾਪਰਿਆ ਹੈ। ਸਵੇਰੇ ਸੀਟੀਯੂ ਜਿਹੜੀ ਬੱਸ ਹੈ ਉਹ ਪਲਟ ਗਈ ਤੇ ਬੱਸ ਦੇ ਵਿੱਚ ਚਾਰ ਜਿਹੜੇ ਯਾਤਰੀ ਸੀ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਬੱਸ ਦੇ ਵਿੱਚ ਟੈਕਨੀਕਲ ਪ੍ਰੋਬਲਮ ਆਈ ਸੀ, ਜਿਸ ਦੇ ਕਰਕੇ ਬੱਸ ਦੀਆਂ ਜਿਹੜੀਆਂ ਬ੍ਰੇਕਾਂ ਸੀ ਉਹ ਠੀਕ ਤਰੀਕੇ ਦੇ ਨਾਲ ਕੰਮ ਨਹੀਂ ਕਰ ਰਹੀਆਂ ਸੀ, ਜਿਸ ਦੇ ਕਰਕੇ ਬੱਸ ਹੈ ਜਿਹੜੀ ਉਹ ਪਲਟ ਗਈ ਤੇ ਇਹ ਵੱਡਾ ਹਾਦਸਾ ਜਿਹੜਾ ਉਹ ਵਾਪਰ ਗਿਆ। ਅੱਜ ਸਵੇਰੇ ਚੰਡੀਗੜ੍ਹ 'ਚ ਇੱਕ ਸੀਟੀਯੂ ਬੱਸ ਪਲਟ ਗਈ ਹੈ। ਇਸ ਹਾਦਸੇ 'ਚ ਲਗਭਗ 4 ਲੋਕ ਜ਼ਖਮੀ ਹੋ ਗਏ। ਉਹਨਾਂ ਨੂੰ ਮੁੱਢਲੀ ਸਹਾਇਤਾ ਦੇ ਲਈ ਸੈਕਟਰ 16 ਦੇ ਹਸਪਤਾਲ ਲਿਜਾਇਆ ਗਿਆ। ਪਤਾ ਲੱਗਿਆ ਕਿ ਬੱਸ 'ਚ ਤਕਨੀਕੀ ਨੁਕਸ ਪੈ ਗਿਆ ਸੀ, ਜਿਸ ਕਰਕੇ ਇਹ ਵੱਡਾ ਹਾਦਸਾ ਵਾਪਰਿਆ। ਇਹ ਹਾਦਸਾ ਬੱਸ ਸਟੈਂਡ ਦੇ ਨੇੜੇ ਵਾਪਰਿਆ। ਬੱਸ ਰੁਕ ਨਹੀਂ ਰਹੀ ਸੀ, ਜਿਸ ਦੇ ਕਰਕੇ ਜਿਹੜੀ ਬੱਸ ਹੈ ਉਹ ਪਲਟ ਗਈ। ਪੁਲਿਸ ਤੇ ਪ੍ਰਸ਼ਾਸਨ ਦੀਆਂ ਟੀਮਾਂ ਮੌਕੇ ਤੇ ਪਹੁੰਚ ਗਈਆਂ ਨੇ। ਨਾਲ ਹੀ ਘਟਨਾ ਦੇ ਅਸਲ ਕਾਰਨਾਂ ਦੀ ਜਿਹੜੀ ਜਾਂਚ ਹੈ ਉਹ ਕੀਤੀ ਜਾ ਰਹੀ ਹੈ। ਬੱਸ 'ਚ ਟੋਟਲ 12 ਯਾਤਰੀ ਸਵਾਰ ਸੀ। ਜਾਣਕਾਰੀ ਅਨੁਸਾਰ ਬੱਸ ਸਵੇਰੇ ਮਨੀ ਮਾਜਰਾ ਤੋਂ ਸੈਕਟਰ 17 ਜਾ ਰਹੀ ਸੀ। ਹਾਦਸੇ ਸਮੇਂ ਬੱਸ 'ਚ 12 ਯਾਤਰੀ ਸਵਾਰ ਸੀ। ਬੱਸ ਦੀਆਂ ਬ੍ਰੇਕਾਂ ਠੀਕ ਤਰੀਕੇ ਦੇ ਨਾਲ ਕੰਮ ਨਹੀਂ ਕਰ ਰਹੀਆਂ ਸੀ, ਜਿਸ ਕਰਕੇ ਬੱਸ ਰੁਕਣ ਦੀ ਜਗ੍ਹਾ ਪਲਟ ਗਈ। ਜਿਵੇਂ ਹੀ ਬੱਸ ਸੈਕਟਰ 17 ਦੇ ਨੇੜੇ ਪਹੁੰਚੀ, ਡਰਾਈਵਰ ਨੇ ਬੱਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਬੱਸ ਹੈ ਜਿਹੜੀ ਉਹ ਪਲਟ ਗਈ। ਲੋਕ ਮੌਕੇ ਤੇ ਇਕੱਠੇ ਹੋ ਗਏ ਤੇ ਸਾਰੇ ਯਾਤਰੀਆਂ ਨੂੰ ਤੁਰੰਤ ਬਾਹਰ ਕੱਢਿਆ ਗਿਆ। ਇਸ ਹਾਦਸੇ 'ਚ 4 ਲੋਕ ਜ਼ਖਮੀ ਹੋ ਗਏ ਨੇ। ਹਾਲਾਂਕਿ ਉਹਨਾਂ ਦੇ ਸੱਟਾਂ ਨੇ ਜਿਹੜੀਆਂ ਉਹ ਗੰਭੀਰ ਲੱਗੀਆਂ ਨੇ, ਪਰ ਉਹਨਾਂ ਨੂੰ ਤੁਰੰਤ ਹਸਪਤਾਲ ਦੇ ਵਿੱਚ ਲਿਜਾਇਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਚੰਡੀਗੜ੍ਹ ਦੇ ਵਿੱਚ ਇਹ ਹਾਦਸਾ ਵਾਪਰਿਆ ਹੈ। ਸਵੇਰੇ ਸੀਟੀਯੂ ਜਿਹੜੀ ਬੱਸ ਹੈ ਉਹ ਪਲਟ ਗਈ ਤੇ ਬੱਸ ਦੇ ਵਿੱਚ ਚਾਰ ਜਿਹੜੇ ਯਾਤਰੀ ਸੀ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਬੱਸ ਦੇ ਵਿੱਚ ਟੈਕਨੀਕਲ ਪ੍ਰੋਬਲਮ ਆਈ ਸੀ, ਜਿਸ ਦੇ ਕਰਕੇ ਬੱਸ ਦੀਆਂ ਜਿਹੜੀਆਂ ਬ੍ਰੇਕਾਂ ਸੀ ਉਹ ਠੀਕ ਤਰੀਕੇ ਦੇ ਨਾਲ ਕੰਮ ਨਹੀਂ ਕਰ ਰਹੀਆਂ ਸੀ, ਜਿਸ ਦੇ ਕਰਕੇ ਬੱਸ ਹੈ ਜਿਹੜੀ ਉਹ ਪਲਟ ਗਈ ਤੇ ਇਹ ਵੱਡਾ ਹਾਦਸਾ ਜਿਹੜਾ ਉਹ ਵਾਪਰ ਗਿਆ।